ਮੁੰਡਾ ਕਦੇ ਉੱਚੇ ਲੰਮੇ ਕੱਦ ਵਾਲਾ ਹੈ, ਉਮਰ ਕਦੇ ਛੋਟੀ ਆ, ਤਜਰਬਾ ਵੱਡਾ ਹੈ। ਪੈਂਦੀ ਬਾਲ ਇੱਧਰ।
ਲਾਓ ਰਾਂਝਾ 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 ਛੱਕਾ ਕਿਨੇ ਤੁੰਨ ਕੇ ਮਾਰ ਗਿਆ ਮੇਰੇ ਮਿੱਤਰੋ। ਇਹ ਰਾਂਝਾ ਵਾ, ਆਹ ਵਿਕਟ ਆਹ ਰੁਪਈਆ ਕਹਿੰਦੇ 11 1100 ਤੇ ਤਿੰਨ ਵਿਕਟਾਂ ਆਹ ਕਦੇ 5100 ਦੀਆਂ।
ਵਾਕਈ ਵਾਕਈ ਜਿਹੜੇ ਹਿਸਾਬ ਨਾਲ ਪੈਸੇ ਲੱਗੇ ਛੱਕੇ ਵੀ ਉਹ ਹਿਸਾਬ ਨਾਲ ਹੀ ਵੱਜੀ ਜਾਂਦੇ ਆ।
ਆਹ ਸਮੀਰ ਮੁੰਡਾ ਕਹਿੰਦੇ ਖਾਨਾ ਦਾ ਵੀ ਅੱਲਾਹੂ ਦਾ ਆਵਾਜ਼ਾ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ, ਅੱਲਾਹੂ ਦਾ ਆਵਾਜ਼ਾ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ। ਆਹ ਮੁੰਡਾ ਕਹਿੰਦੇ ਮੇਰੇ ਮਿੱਤਰੋ ਰਾਂਝਾ ਜਿਹੜਾ ਕਹਿੰਦੇ ਕਮਾਲ ਕਰੀ ਜਾਂਦਾ। ਦੂਜੇ ਪਾਸੇ ਮੁੰਡਾ ਕਹਿੰਦੇ ਡਾਕਟਰ ਆ, ਇੱਕ ਪਾਸੇ ਮੁੰਡਾ ਕਹਿੰਦੇ ਰਾਂਝਾ।
ਟੌਮੀ ਗੁੱਚੀ ਦੇ ਬ੍ਰਾਂਡ ਪਾ ਕੇ ਤਕਦੀਰ ਕਿਸਮਤ ਨੂੰ ਗੋਡਿਆਂ ਥੱਲੇ ਰੱਖ ਕੇ ਪਹਿਲਾਂ ਉਹਨੂੰ ਸਮਝਾਉਣਾ ਪੈਂਦਾ। ਇੱਕ ਨਾਮ ਤਾਂ ਮਾਪੇ ਰੱਖਦੇ ਤੇ ਦੂਜਾ ਆਪ ਬਣਾਉਣਾ ਪੈਂਦਾ। ਇੱਕ ਨਾਮ ਤਾਂ ਮਾਪੇ ਰੱਖਦੇ,
ਆਓ ਦੂਜਾ ਆਪ ਬਣਾਉਣਾ ਪੈਂਦਾ ਮੇਰੇ ਮਿੱਤਰੋ। ਨਾਮ ਤਾਂ ਮਾਪੇ ਰੱਖ ਰਿਹਾ ਪਰ ਗਰਾਊਂਡਾਂ ਵਿੱਚ ਮਿਹਨਤ ਲਾ ਕੇ ਆਓ ਕਹਿੰਦੇ ਨਾਮ ਆਓ ਦੁਨੀਆ ਨੂੰ ਖੁਸ਼ ਰੱਖ ਨਹੀਂ ਸਕਦਾ। ਮੈਂ ਮਿੱਟੀ ਦਾ ਬੰਦਾ ਆਓ ਨਜ਼ੀਰ ਪਰ ਮੁੰਡਾ ਰਾਂਝਾ।
ਪਹਿਲੀ ਤੇ ਪਹਿਲੇ Dhandra ਦੀ ਧਰਤੀ ਦਾ ਪੈਂਦੀ ਬਾਲ ਇੱਧਰ।
ਲਾਓ ਦੂਜਾ ਦੂਜਾ ਮੈਂ ਪਹਿਲਾਂ ਗਿਆ ਜਿਹੜੇ ਜਿਹੜੇ ਪਲੇਅਰ ਤੇ
ਤੈਨੂੰ ਅਸੀਂ ਦੇ ਦਾਂਗੇ 2100। ਤੀਜਾ ਤੀਜਾ ਤੀਜਾ, ਤੀਜਾ,
ਲਾਓ ਤੀਜਾ। ਹਾਂ ਗਗਨ ਚੁੰਬੀ ਛੱਕਾ। ਆਓ ਇਹ ਆ ਮੈਚ ਵਿੱਚ ਰਨ ਮਾਰਨੇ ਪੈਣੇ ਆ। ਆਓ ਚੌਥਾ ਛੱਕਾ ਵੱਜ ਗਿਆ ਲੈ ਵੀ ਐਨ।
ਚੌਥਾ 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 ਛੱਕਾ ਵੱਜ ਗਿਆ ਡਾਕਟਰਾ ਵੀ ਤੂੰ ਇਧਰਲੇ ਪਾਸੇ।
ਸ਼ੇਰਾ ਸ਼ੇਰਾ ਆਓ ਸਿਰਾ ਓਏ ਗੱਭਰੂਆ।
6 6
ਐਨਕਾਂ ਲਾਈ ਬੈਠਾ ਵੀ ਹਲੇ ਤਾਂ ਤੂੰ ਕੱਲੀ ਐਨਕ ਨੂੰ ਵੇਖ ਲੈ, ਅੱਖ ਨਾਲ ਅੱਖ ਤੂੰ ਮਿਲਾਉਣ ਜੋਗੀ ਹੋਈ ਨਹੀਂ। ਪਰ ਆ ਬਾਦਲ ਕਿਤੇ ਬਾਲਾ ਚੋਟੀ ਚੋਟੀ ਦੀਆਂ ਆਓ ਫੇਰ ਫੇਰ
ਕਰੀਬ ਛੱਕੇ ਜਿਹੜੇ ਕਰੇ ਵੱਜ ਗਏ ਆ। ਲਾਓ ਸਾਹਮਣੇ ਪੈਂਦੀ ਬਾਲ ਇੱਕ ਵਾਰੀ ਫੇਰ ਬੱਲੇ ਵੀ ਮੁੰਡੇ ਆਓ ਛੱਕੇ ਖਾਈ ਤੁਰੇ ਆਉਂਦੇ ਆ, ਪਰ ਵਿਕਟ ਦਾ ਕਦੇ ਬਦਨ ਆ। ਬਾਦਲਾ ਮੁੰਡਾ ਜਿਹੜਾ ਕਦੇ ਸਿਰੇ ਦੀ ਬਾਲ ਕਰ ਗਿਆ ਖੇਡ ਦੇ ਮੈਦਾਨ ਦੇ ਵਿੱਚ।
ਖਿੱਚ ਖਿੱਚ ਕੇ ਬਰਾਬਰ ਕੀਤਾ। ਇਹ ਆ ਕਿਤੇ ਬਾਦਲ ਟੱਕਰ ਕਿਤੇ ਸਿਰੇ ਦੀ ਆ, ਪਰ ਮੁੰਡਾ ਇਹ ਰਾਂਝਾ ਵਾ, ਇਹਨੂੰ ਬਾਹਲੀ ਦੇਰ ਤੱਕ ਰੋਕਣਾ ਮਜ਼ਾਕ ਥੋੜੀ ਆ।
ਚਿੱਟਾ ਕਰੇ ਨੱਥੋ ਵਾਲੀ ਐ ਪੈਂਦੀ ਬਾਲ ਉਹ ਬੱਲੇ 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 ਬੱਲੇ।
ਲਾਓ ਬੱਲੇ ਬੱਲੇ ਕਿਤੇ ਕਰਾ ਗਿਆ। ਮੈਂ ਪਹਿਲਾਂ ਕਿਹਾ ਜਿੱਥੋਂ ਤੱਕ ਕਿਤੇ ਜਸਵੰਤ ਸੰਧੀਲੇ ਦੇ ਆਹ ਵੱਡੇ ਕਿਤੇ ਚਰਚੇ ਹੁੰਦੇ ਆ, ਜਿਹੜਾ ਕਹਿੰਦਾ ਹੁੰਦਾ ਵੀ ਇਹ ਪੈਸਾ ਕਾ ਬਨੇਰੇ ਦਾ ਕਦੀ ਆਸ ਬਨੇਰੇ ਤੇ ਪਹਿਲਾਂ ਸੀ, ਹੁਣ ਤੇ ਮਸਲਾ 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 ਉਹ ਮਸਲਾ ਬਣ ਗਿਆ ਏ। ਮੈਂ ਪਹਿਲਾਂ ਕਿਹਾ ਸੀ ਉਹ ਮੂਡ ਬਣਾਈ ਬੈਠਾ, ਉਹਨੇ ਛੱਕਾ ਲਾਉਣਾ ਮੇਰੇ ਮਿੱਤਰੋ ਆਹ ਬਾਲ ਤੇ।
ਬਾਲ ਫੇਰ ਇਧਰਲੇ ਪਾਸੇ।
ਆਓ ਛੱਕੇ ਤੇ ਛੱਕਾ।
ਠਾ ਛੱਕਾ।
ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ ਵੀ ਸਾਡੀ ਕੁੰਡਲੀ 'ਚ ਸ਼ਨੀਆਂ ਤੇ ਸ਼ਨੀ ਰਹਿਣ ਦੇ, ਬਹੁਤੇ ਬੰਦਿਆਂ ਦੀ ਬੇਇੱਜ਼ਤੀ ਮੈਂ ਤਾਂ ਨਹੀਂ ਕਰਦਾ, ਚੱਲ ਬਣੀ ਆ ਬਣੀ ਤੇ ਚੱਲ ਬਣੀ ਰਹਿਣ ਦੇ। ਆਓ ਸਨੀ ਕਿਹਦੇ ਬਾਲਾਂ ਪਾਉਣ
ਤਿਆਰ ਬਰ ਤਿਆਰ ਹੈ। ਲੈ ਵੀ ਸਨੀ ਤਗੜੀ ਬਾਰੇ, ਲੈ ਵੀ ਸਨੀ ਆ ਤਗੜੀ ਬਾਰੇ ਇਦਾਂ।
ਆਓ ਟੱਕਰ ਕਿਤੇ ਸਿਰੇ ਦੀ ਮੇਰੇ ਮਿੱਤਰੋ, ਔਰ ਰਨ ਕਿਤੇ ਇੱਕ ਦਾ ਕਿਤੇ ਵਾਧਾ, ਮੁੰਡੇ ਨੇ ਕਿਤੇ ਜੋੜ ਦਾ ਲੈ ਵੀ ਹੁਣ ਦੱਸ ਕਿੰਨੇ ਬਣ ਗਏ ਚੋਬਰਾ। ਆਏ ਆ ਪੂਲ ਦੇ ਵਿੱਚ ਵੀ ਆ ਮੁੰਡੇ ਨੇ ਕਦੇ ਤੁੱਕੀ ਕੱਢੀ ਆ। ਲੈ ਵੀ ਐਨ ਵਿੱਕੀ ਬੁੱਟਰਾ ਸਾਰਾ ਮੈਚ ਤੇਰੇ ਤੇ ਖੜਾ, ਜਿਵੇਂ ਕਹਿੰਦੇ ਹੁੰਦੇ ਆ ਵੀ ਸਰਪੰਚੀ ਦੀ ਗੱਲ ਖੜੀ ਖੜੀ ਐ, ਉਹ ਬਚਨੋਂ ਤੇਰੇ ਤੇ ਉਹ ਮੈਂ ਮੈਚ ਦੀ ਗੱਲ ਖੜੀ ਖੜੀ ਐ।
ਆਓ ਸਾਹਮਣੇ ਪਹਿਲੀ ਵਾਰ ਰੇ ਬਾਲ ਪੌਦਰੀ ਮੁੰਡਾ ਫੇਰ ਤਿਆਰ ਹੈ ਇਧਰਲੇ ਪਾਸੇ। ਆਓ ਵਿੱਕੀ ਵਿੱਕੀ ਵਿੱਕੀ
ਬੱਲੇ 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 ਬੱਲੇ। ਆਓ ਛੱਕਾ।
ਅੱਜ ਦੇਖਾਂਗੇ ਵੀ ਓਏ ਲੋੜ ਆ ਟੀਮ ਨੂੰ ਪੈਂਦੀ ਬਾਲ ਵਿੱਕੀ ਵਿੱਕੀ ਵਿੱਕੀ।
ਬੱਲੇ ਇਹ ਵਿੱਕੀ ਬੁੱਟਰਾ ਵੇਖਣ ਲਈ ਸ਼ਕਲਾਂ ਵੇਖ ਵਰਤਾਵੇ ਦਿੰਦੇ ਇੱਥੇ ਤੇਰੇ ਲੰਗਰ ਨੂੰ, ਸ਼ਕਲਾਂ ਵੇਖ ਵਰਤਾਵੇ ਦਿੰਦੇ ਇੱਥੇ ਤੇਰੇ ਲੰਗਰ ਨੂੰ। ਆਓ ਸਮੀਰ ਖਾਨ ਮੇਰੇ ਮਿੱਤਰੋ ਕਮਾਲ ਕਰ ਗਿਆ।
ਸਾਹਮਣੇ ਕਹਿੰਦੇ ਇੱਕ ਓਵਰ ਸਮਾਪਤ ਤੇ 21 ਤੇ ਕਦੇ ਕੜਾਹੇ ਦੇ ਨਹੀਂ ਹੁੰਦੇ ਆ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਓਏ ਭਿੱਜਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਆ ਭਿੱਜ
ਗਿਆ। ਨੌਜਵਾਨਾਂ ਚੱਕਰ ਕਿਤੇ ਸਿਰੇ ਦੀ ਇੱਕ ਵਾਰ ਫੇਰ। ਆਓ ਬੱਲੇ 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 ਬੱਲੇ।
ਸਾਹਮਣੇ ਗੈਪ ਦੇ ਵਿੱਚ ਛਾੜ ਦੇ ਜਿਹੜੇ ਕਰੇ ਚਾਰ ਜੁੜ ਗਏ ਐ, ਚਾਰ ਸਕੋਰ ਦੇ ਕਦੇ ਵਾਧੇ। ਸਮੀਰ ਖਾਨ ਹੈ ਮੁੰਡਾ ਭੂਮੀ ਕਦੇ ਤੇਰੇ ਪਾਸੇ। ਆਓ ਬੱਲੇ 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 ਬੱਲੇ।
ਆਓ ਬੱਲੇ ਬੱਲੇ ਕਿਤੇ ਕਰਾ ਗਿਆ ਸਮੀਰ ਖਾਨ ਮੇਰੇ ਮਿੱਤਰੋ, ਬਰਾਬਰ ਦੇ ਛੱਕੇ। ਲੈ ਵੀ ਪ੍ਰੀਤੋ ਮੂਡ ਬਣਾਈ ਬੈਠਾ, ਉਹ ਕਹਿੰਦਾ ਛੱਕਾ ਉਹ ਲਾਉਣਾ ਹੀ ਲਾਉਣਾ ਮੇਰੇ ਵੀਰੋ। ਪਰ ਰਨ ਕਿਤੇ ਜਿਹੜੇ ਚਾਰ ਬਾਰਡਰੋਂ ਪਾਰ ਕਿਤੇ ਜੁੜ ਗਏ ਮੇਰੇ ਮਿੱਤਰੋ, ਵੀ ਤੀਲੀ ਤੋਂ ਬਣ ਗਿਆ ਲਾ ਧੰਨਦੀਪ ਮਾਪਿਆਂ ਦਾ 13 ਨੰਬਰ ਦੀ ਕੱਟ ਵਿੱਚ ਤਿਆਰ। ਪਰ ਆ ਸਮੀਰ ਖਾਨ ਆਓ ਬੱਲੇ ਬੱਲੇ।
ਲੋੜਾ ਲੋੜਾ ਛੱਕਿਆ ਨਾ 25,000 35,000 ਇੱਧਰ ਮੇਰੇ ਇਧਰ ਪੈਂਦੀ ਬਾਲ। ਓ ਬੱਲੇ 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 ਬੱਲੇ।
ਆਓ ਬੱਲੇ ਬੱਲੇ।
ਲੜਕਾ ਵੀਰੂ ਬਾਈ ਤੇ ਮੁੰਡਾ ਕਿਹੜੇ ਤੇਰੇ ਪਾਸੇ ਬੁੱਟਰ ਪਰਿਵਾਰ ਦਾ। ਆਓ ਕਿਹੜੇ ਕੋਸ਼ਿਸ਼ ਕਰਦਾ ਖੇਡ ਦੇ ਮੈਦਾਨ ਦੇ ਵਿੱਚ, ਇੱਕ ਸਿਰੇ ਦਾ ਕੈਚ ਕਰ ਗਿਆ ਬਾਈ।
ਮੁੰਡਾ ਕਹਿੰਦੇ ਚੋਟੀ ਦੀ ਬੱਲੇਬਾਜ਼ੀ ਕਰਨ ਦਾ ਦਮ ਰੱਖਦਾ, ਟੱਕਰ ਕਿਹੜੇ ਸਿਰੇ ਦੀ ਆ ਆ ਮੁੰਡਾ।
ਹੋ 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 ਖੜਕੇ ਲੜਕੇ ਹੋਣਾ 11,000 ਜਿਹੜੇ ਕਿਤੇ ਵੱਡੇ ਮਾਣ ਹੋਣਗੇ, ਪਰ ਪੈਂਦੀ ਬਾਲ ਉਧਰਲੇ ਪਾਸੇ ਦੋ ਦੇ ਕਦੇ ਵਾਧੇ ਜੁੜ ਗਏ ਐ। ਓਵਰ ਸਮਾਪਤ ਦੋ ਹੋ ਰਹਾ ਅੰਮ੍ਰਿਤ ਦੀਆਂ ਕਦੇ ਬਾਲਾਂ ਬਹਿਣਗੀਆਂ। ਇਧਰ ਪਹਿਲੀ ਬਾਲ
ਓ ਬੱਲੇ ਕਿਹੜੇ ਸਾਹਮਣੇ ਸਮੀਰ ਖਾਨ, ਸਮੀਰ ਖਾਨ, ਸਮੀਰ ਖਾਨ। ਓ ਬੱਲੇ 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 ਬੱਲੇ। ਹੁਣ ਤਾਂ ਗੱਲ ਬਣੀ ਪਈ ਆ, ਫਿਲਮ ਬਣੀ ਪਈ ਆ। ਬਾਈ ਬੂਟਾ ਬੱਦੋਵਾਲੀਆ ਪੁੱਜਿਆ, ਬਹੁਤ ਬਹੁਤ ਸਤਿਕਾਰ ਕੇ ਨਾਲੇ ਉਹਨਾਂ ਦਾ ਫਰਜ਼ੰਦ ਲਖਵੀਰ।
ਇਹ ਛੱਕਾ।
ਆਓ
ਛੱਕਾ ਵੱਜ ਗਿਆ, ਛੱਕਾ ਜ਼ਰੂਰੀ ਆ ਸੋਹਣਿਆ।
ਛੱਕਾ।
ਇੱਧਰ ਪੈਂਦੀ ਬਾਲ, ਭਾਨਾ ਭਾਨਾ, ਹਾਏ ਮੇਰੇ ਰੱਬਾ।
ਹਾਏ ਓ ਰੱਬਾ, ਬਾਲ ਤਿੰਨ।
ਤਿੰਨ ਅਮਰਤ ਤੇ ਭਾਨਾ, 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 ਭਾਨਾ। ਏ ਹੇ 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 ਏ ਹੇ ਹੇ।
ਭੱਜੋ ਵੇ ਵੀਰੋ, ਬਾਪੂ ਕੱਲਾ ਮੱਝਾਂ ਚਾਰਦਾ।
ਓਏ ਆ ਕੀ ਹੋ ਗਿਆ?
ਹਾਂ, ਢਾਈ ਦੀ ਟੱਕਰ 6 ਬਾਲਾਂ ਦਾ ਕਿਤੇ ਮੈਚ ਮੇਰੇ ਮਿੱਤਰੋ, ਸੁਪਰ ਓਵਰ ਦਾ ਕਿਤੇ ਮੁਕਾਬਲਾ। ਲੋਕ ਕਹਿੰਦੇ ਆ ਨਰੋਲ ਚ ਸਵਾਦ ਨਹੀਂ ਆਉਂਦਾ ਮੇਰੇ ਮਿੱਤਰੋ, ਆਹ ਸਵਾਦ ਆ ਨਰੋਲ ਦਾ ਮੇਰੇ ਮਿੱਤਰੋ। ਪਰ ਦੂਜੇ ਪਾਸੇ ਪਹਿਲੀ ਵਾਰ
ਗੱਭਰੂ ਕਰੇ ਤਿਆਰ ਇੱਧਰ, ਆ ਬੱਲੇ ਬੱਲੇ ਬੱਲੇ, ਇੱਧਰ ਹੁਣ ਦੀ ਗਲਤੀ ਕਰਦੇ ਮੁੰਡੇ, ਗਿਣਿਆ ਜਾਣਾ ਬੈਸਟਾਂ ਦੇ ਵਿੱਚ।
ਲਓ ਕੰਨ
ਆਓ ਸਾਹਮਣੇ ਦੇਖਾਂਗੇ ਵੀ ਪੈਂਦੀ ਬਾਲ, ਆਓ ਬੱਲੇ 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 ਬੱਲੇ, ਸ਼ਮੀਰ ਖਾਨ ਹੈ ਨੱਥੋ।
ਸੁਪਰ ਓਵਰ ਵੀ ਰਾਂਝਾ ਬਰਾਬਰ ਲੱਗੂ ਨੌਜਵਾਨਾਂ, ਉਹ ਸੁਪਰ ਓਵਰ ਵੀ ਜਿਹੜਾ ਕਹਿੰਦੇ ਬਰਾਬਰ ਲੱਗੂ। ਹਾਏ ਓ ਰੱਬਾ, ਧੰਨਿਆ ਘਰ ਭੁੱਲ ਗਈ ਮੋੜ ਤੇ।
ਬਾਲ ਪਾਉਂਦੀ ਫੇਰ ਕਰੇ ਮੁੰਡਾ ਤਿਆਰ ਸ਼ਮੀਰ।
ਲਓ ਰਨ ਆਊਟ ਖਿਡਾਰੀ ਟਾਰਗੇਟ
10 ਬਣਿਆ। ਜੇ ਪਹਿਲੀ ਸਿਰੇ ਦੀ ਪੈ ਗਈ ਨਾ ਤੇ ਕੁਝ ਨਾ ਕੁਝ ਹੋਣਾ ਜ਼ਰੂਰ ਹੈ। ਮੁੰਡਾ ਨੱਥੋ ਵਾਲੀਆ, ਪਹਿਲੀ ਬਾਲ ਤੇ ਰੌਲੇ ਰੱਪੇ ਨਿਬੜ ਗਏ। ਹੁਣ ਪੰਜਾਂ 'ਚ ਪੰਜ।
ਸਾਹਮਣੇ ਕਹਿੰਦੇ ਰਾਂਝਾ। ਆਓ ਮੇਰੇ ਮਿੱਤਰੋ Dhandra ਪਿੰਡ ਵਾਲਾ, ਟੱਕਰ ਕਿਤੇ ਸਿਰੇ ਦੀ, ਉਹ ਵੱਡੀ ਵਿਕਟ ਦਾ ਕਦੇ ਪਤਨ ਕਦੇ ਹੋ ਚੁੱਕਿਆ ਮੇਰੇ ਮਿੱਤਰੋ। ਆਹ ਕਦੇ ਵੱਡੀ ਵਿਕਟ ਦਾ ਤੇ ਤਿਆਰ ਬਰ ਤਿਆਰ ਹੈ। ਔਰ ਕਦੇ ਰਨ ਕਦੇ ਚਾਰ ਕੁ ਬਾਕੀ ਆ, ਔਰ ਰਹਿੰਦੀਆਂ ਬਾਲਾਂ ਵਿੱਚ ਮੁੰਡੇ ਕਦੇ ਕਮਾਲ ਕਰਨਗੇ ਮੇਰੇ ਵੀਰੋ, ਪਰ ਸਮਝ ਲੈ ਕਦੇ ਬੱਲੇਬਾਜ਼ੀ। ਔਰ ਰਨ ਕਦੇ ਹੁਣ ਤਿੰਨ ਬਾਕੀ ਆ, ਤਿੰਨ ਬਾਲਾਂ ਦੇ ਵਿੱਚ। ਉਧਰ ਬਾਈ ਕਹਿੰਦੇ ਬੂਟਾ ਪੁੱਜਿਆ ਹੋਇਆ।
ਦੋ ਖੇਡ ਦੇ ਮੈਦਾਨ ਦੇ ਵਿੱਚ।
ਲਓ ਟੱਕਰ ਰਾਂਝੇ ਦੇ ਨਾਲ, ਬੱਲੇ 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 ਬੱਲੇ, ਭਰੈਂਡ ਖਾਣਾ ਗੋਪੀ ਪੁੱਜਿਆ ਹੋਇਆ। ਆਹ ਭਰੈਂਡ ਖਾਣਾ ਗੋਪੀ ਪੁੱਜਿਆ ਹੋਇਆ। ਉਹ ਭਵਿੱਖਬਾਣੀ ਪਹਿਲਾਂ ਹੀ ਕਰਦੀ ਕਰਨ ਲੈ ਵੀ ਐਨ ਆਊਟ ਕਰਨੇ ਆ ਦੋ ਖਿਡਾਰੀ ਮੇਰੇ ਮਿੱਤਰੋ। ਲਓ ਪੁੱਜ ਗਈ ਟੀਮ ਓਏ ਨੱਥੋਵਾਲ ਦੀ ਫਾਈਨਲ ਦੇ ਵਿੱਚ। ਨੱਥੋਵਾਲ ਵਾਲਿਓ ਤਾੜੀ ਮਾਰੋ। ਹਾਂ, ਭਰੈਂਡ ਖਾਣਾ ਮੇਰੇ ਪੁੱਜਿਆ ਗੋਪੀ, ਪਹਿਲਾਂ ਹੀ ਕਰ ਗਿਆ ਭਵਿੱਖਬਾਣੀ ਜ਼ਾਲਮ, ਕਹਿੰਦਾ ਸੀ ਦੋ ਵਿਕਟਾਂ ਆਊਟ ਕਰਾ ਦੇਣੀ ਆ। ਲਓ
ਓਏ ਨੱਥੋ ਵਾਲਿਓ, ਕਿਵੇਂ ਲੱਗਿਆ ਮੁੰਡਿਆਂ ਦਾ ਕੰਮ? ਤਾੜੀ। ਆਓ ਸਿਰਾਂ ਕਰਾ ਗਏ ਮੁੰਡੇ, ਆਓ ਸਿਰਾਂ ਕਰਾ ਗਏ ਮੁੰਡੇ, ਆਓ ਬੱਲੇ ਬੱਲੇ ਕਰਾ ਗਏ ਮੁੰਡੇ। ਹਾਂ ਕੋਈ ਨਾ, ਡਾਕਟਰ ਨੂੰ ਲੋਈ ਦੇ ਦਾਂਗੇ, ਨਾਲ 1100 ਦੇ ਦਾਂਗੇ, ਕੋਈ ਗੱਲ ਨਹੀਂ, ਗੱਲਾਂ ਹੋਣਗੀਆਂ। ਦੇਖੋ ਕਿੰਨਾ ਚਾਅ ਏ ਮੁੰਡਿਆਂ ਨੂੰ। ਆਓ ਬੱਲੇ ਬੱਲੇ ਕਰਾਤੀ ਮੇਰੇ ਵੀਰਿਓ। ਮੈਚ ਕਾਹਦਾ ਲੱਗਿਆ? ਮੇਲਾ ਹੀ ਬਣਾਤਾ, ਮੇਲਾ ਹੀ ਬਣਾਤਾ ਮੁੰਡਿਆਂ ਨੇ।
ਹਾਂ ਬੱਬੂ ਬੱਬੂ ਢਿੱਲੋਂ ਯਾਰ ਕਹਿੰਦਾ ਕਿ ਚਾਂਦੀ ਦੀ ਚੇਨ ਪਾਉਣੀ ਆ ਮੈਨੂੰ ਅਗਲੇ ਸਾਲ ਸਮੀਰ ਖਾਨ ਨੂੰ ਮੇਰੇ ਵੀਰਿਓ। ਲੈ ਵੀ ਸਨੀ ਆ ਦੇਖ ਲਾ। ਹਾਂ ਗੋਪੀ, ਹਾਂ ਡਾਕਟਰ ਬਾਈ ਮਿਲਦੇ ਜੀਤੇ ਉਸਤਾਦ ਨੂੰ, ਨਿੱਕੇ ਨੂੰ ਮਿਲਦੇ ਹੁਣ।